ਹੈਲੋ ਗਾਇਸ, ਕਿਵੇਂ ਹੋ ਸਾਰੇ ਜਾਣੇ? ਅੱਜ ਦੇ ਵਲੋਗ ਵਿੱਚ ਆਪਾਂ ਅੰਮ੍ਰਿਤਸਰ ਆਏ ਹੋਏ ਹਾਂ ਤੇ ਹਰਿਮੰਦਰ ਸਾਹਿਬ ਜਾਣਾ ਆਪਾਂ, ਤੇ ਉੱਥੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਤੇ ਉੱਥੇ ਤੁਹਾਨੂੰ ਬਾਬੇ ਜੀ ਦੇ ਦਰਸ਼ਨ ਵੀ ਕਰਾਵਾਂਗੇ ਤੇ ਉੱਥੋਂ ਦੀਆਂ ਸ਼ਾਰਟ ਪਾਵਾਂਗੇ ਆਪਾਂ ਵਿੱਚੋਂ, ਤੇ ਬਾਕੀ ਆਪਾਂ ਤੁਹਾਨੂੰ ਅੰਮ੍ਰਿਤਸਰ ਦਾ ਘੁਮਾਵਾਂਗੇ ਮਾੜਾ ਮੋਟਾ। ਰਾਤ ਬਲੌਗ ਬਣਾਉਣ ਦਾ ਚੇਤਾ ਭੁੱਲ ਗਿਆ, ਨਹੀਂ ਤਾਂ ਬਲੌਗ ਪਾਉਣਾ ਸੀਗਾ। ਤੇ ਬਾਕੀ ਤਿਆਰ ਹੋ ਕੇ ਮਿਲਦੇ ਆ ਤੁਹਾਨੂੰ, ਤਿਆਰ ਹੋ ਜੀ। ਮੈਂ ਹੋ ਗਿਆ ਸੀ ਤਿਆਰ ਤੇ ਬਾਕੀ ਆਪਣੇ ਨਾਲ ਦੇ ਹੁੰਦੇ ਪਏ ਤਿਆਰ, ਤੇ ਫਿਰ ਆਪਾਂ ਜਾਣਾ ਵਾ ਮੱਥਾ ਟੇਕਣ ਬਾਬੇ ਜੀ ਦੇ। ਤੇ ਤੇ ਹੁਣ ਆਪਾਂ ਚੱਲਾਂਗੇ ਤੇ ਤੁਹਾਨੂੰ ਸਾਰਾ ਕੁਝ ਉੱਥੋਂ ਦਾ ਦਿਖਾਵਾਂਗੇ।
ਜਦੋਂ ਵਿਚਾਰ ਵਟਾਂਦਰਾ ਚੱਲ ਰਿਹਾ ਹੋਵੇਗਾ, ਉਹਨਾਂ ਬਾਰਾਂ ਭਗੌੜੇ ਕਾਤਲਾਂ ਨੇ ਇੱਕਦਮ ਇਹਨਾਂ ਤੇ ਹਮਲਾ ਬੋਲ ਦੇਣਾ, ਇੱਕਦਮ ਹਮਲਾ ਬੋਲ ਦੇਣਾ।
ਆਪਾਂ ਦਰਬਾਰ ਸਾਹਿਬ ਤੋਂ ਆ ਗਏ ਹਾਂ, ਹੁਣ ਆਪਾਂ ਚੱਲੇ ਆਂ ਬਿਹਾਰ ਨੂੰ ਤੇ ਆਪਾਂ ਹੋਟਲ ਤੋਂ ਆਪਦਾ ਸਮਾਨ ਲਿਆਂਦਾ ਸਾਰਾ ਚੱਕ ਕੇ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮਾੜਾ ਮੋਟਾ ਬਿਹਾਰ। ਤੇ ਆਜੋ, ਸਾਡੇ ਬਲੌਗ ਨਾਲ ਜੁੜੇ ਰਹੋ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ।
ਆਪਾਂ ਜਾਂਦੇ ਹਾਂ ਹੁਣ। ਇੱਥੇ ਫੋਟੋ ਸ਼ੂਟ ਹੁੰਦਾ ਪਿਆ ਸਾਰੇ ਪਾਸੇ, ਜ਼ਿਆਦਾਤਰ ਇੱਥੇ ਫੋਟੋ ਸ਼ੂਟ ਵਾਲੇ ਬਹੁਤ ਮਿਲਦੇ ਹਨ। ਤੇ ਆਹ ਦੁਕਾਨਾਂ ਵਾ ਤੇ ਆਹ ਵੇਖੋ। ਹੁਣ ਆਪਾਂ ਚੱਲੇ ਹਾਂ ਅੰਦਰ ਨੂੰ ਫੇਰ। ਉੱਥੇ ਬਾਹਰ ਵੀ ਹੋਇਆ, ਚੈੱਕ ਕਰੋ, ਭੀੜ ਬਹੁਤ ਆ, ਰਸ਼ ਬਹੁਤ ਆ। ਇਹ ਅੰਮ੍ਰਿਤਸਰ ਅੰਮ੍ਰਿਤਸਰ।
ਆਪਾਂ ਇੱਥੇ ਖਤਮ ਕਰਦੇ ਹਾਂ। ਆਪਾਂ ਹੁਣ ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ, ਤੇ ਹੁਣ ਸਾਡੇ ਬਲੌਗਾਂ ਨਾਲ ਜੁੜੇ ਰਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੱਪ ਦਿਓ। ਚਲੋ ਮਿਲਦੇ ਹਾਂ ਅਗਲੇ ਬਲੌਗ 'ਚ।